ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋ? ਹਾਂਜੀ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਸੋਹਣੇ ਸੂਟ, ਬਹੁਤ ਹੀ ਪਿਆਰੇ ਸੂਟ ਹੈ ਜੀ, ਰਖੜੀ ਸਪੈਸ਼ਲ ਸੂਟ ਹੈ। ਸਾਰੇ ਸੂਟਾਂ ਤੇ ਡਿਸਕਾਊਂਟ ਹੈ ਜੀ। ਤੇ ਅੱਜ ਵਾਲੇ ਸੂਟ ਰਹਿਣ ਵਾਲੇ ਹੈ ਜੀ ਮਸਲੀਨ ਦੇ ਉੱਪਰ ਵਰਕ ਕੀਤਾ ਹੋਇਆ ਜੀ ਸਾਰੇ ਸੂਟਾਂ ਦੇ। ਤੇ ਜੇ ਵੀ ਜੋ ਵੀ ਆਪਣੇ ਚੈਨਲ ਤੇ ਨਵੇਂ ਆ ਜੀ, ਆਪਣੀ ਵੀਡੀਓ ਦੇਖ ਰਹੇ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ। ਤੇ ਇਹ ਆਪਣੀ ਵੀਡੀਓ ਦਾ ਫਸਟ ਸੂਟ, ਇਹ ਦੇਖੋ ਜੀ, ਇਹ ਨੈਕ ਤੇ ਵਰਕ ਹੈ ਜੀ ਸਾਰਾ, ਬਹੁਤ ਸੋਹਣਾ ਵਰਕ ਹੈ ਜੀ, ਸਾਰਾ ਮਿਰਰ ਵਰਕ ਕੀਤਾ ਹੋਇਆ ਹੈ ਤੇ ਬਹੁਤ ਸੋਹਣਾ ਇਹਦਾ ਕਲਰ ਹੈ। ਮਸਲੀਨ ਦਾ ਫੈਬਰਿਕ ਹੈ ਜੀ, ਕੋਈ ਚੁਭਣ ਵਾਲਾ ਫੈਬਰਿਕ ਨਹੀਂ ਹੈ ਜੀ, ਬਹੁਤ ਸੌਫਟ ਫੈਬਰਿਕ ਹੈ ਜੀ। ਤੇ ਇਹ ਇਹਦਾ ਘੇਰੇ ਤੇ ਕੰਮ ਹੈ ਜੀ। ਤੇ ਇਹ ਬਿਲਕੁਲ ਟੋਨ ਮੈਚ ਕਰਦੀ ਇਹਦੀ ਬਾਟਮ ਹੈ ਜੀ, ਦੇਖੋ ਜੀ। ਤੇ ਇਹਦਾ ਦੁਪੱਟਾ ਹੈ,
ਸਟਾਰਟ।
ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਦੇਖੋ। ਸਾਰੇ ਦੇ ਵਿੱਚ ਇਹਦੇ ਗੋਟਾ ਪੱਤੀ ਦਾ ਤੇ ਸਿੱਪੀਆਂ ਦਾ ਕੰਮ ਹੋਇਆ। ਚਾਰ ਚੁਫੇਰੇ ਲੈਸ ਲੱਗੀ ਹੈ ਇਹਦੇ ਤੇ, ਫੋਰ ਸਾਈਡ ਲੈਸ ਲੱਗੀ ਹੈ। ਹਾਫ ਪਿਓਰ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ, ਬਹੁਤ ਸੋਹਣਾ ਇਹਦੇ ਤੇ ਕੰਮ ਕੀਤਾ ਹੋਇਆ ਹੈ। ਇਹ ਆਪਣਾ ਫਸਟ ਕਲਰ ਸੀ ਤੇ ਇਹਦੇ ਵਿੱਚ ਨੈਕਸਟ ਜਿਹੜਾ ਕਲਰ ਹੈ ਉਹ ਆਪਣਾ ਸੀ ਗ੍ਰੀਨ ਕਲਰ ਹੈ, ਜਿਵੇਂ ਕੱਦੂ ਰੰਗਾ ਹੁੰਦਾ ਰੰਗ ਜੀ, ਉਵੇਂ ਕਲਰ ਹੈ। ਬਹੁਤ ਸੋਹਣਾ ਕਲਰ ਹੈ ਇਹ ਵੀ। ਇਹਦੇ ਤੇ ਵੀ ਸੇਮ ਵਰਕ ਹੈ, ਨੈਕ ਦੇ ਉੱਤੇ ਵਰਕ ਹੈ, ਘੇਰੇ ਤੇ ਵਰਕ ਹੈ। ਇਹ ਜਿਵੇਂ ਹੁਣ ਅੱਗੇ ਰਖੜੀ ਆ ਰਹੀ ਹੈ, ਉਹਦੇ ਵਾਸਤੇ ਤੁਸੀਂ ਰਖੜੀ ਵਾਸਤੇ ਇਹ ਸੂਟ ਲੈ ਸਕਦੇ ਹੋ। ਬਿਲਕੁਲ ਟੋਨ ਮੈਚ ਕਰਦੀ ਇਹਦੀ ਬਾਟਮ ਹੈ। ਬਹੁਤ ਹੀ ਲੈਸ ਪ੍ਰਾਈਸ ਤੇ ਦਿੱਤੇ ਹੋਏ ਆ ਇਹ ਸੂਟ ਲਾਏ ਹੋਏ ਆ ਜੀ। ਤੇ ਪੂਰਾ ਕੱਪੜਾ ਤਿੰਨ ਮੀਟਰ ਦੀ ਸਲਵਾਰ ਹੈ ਜੀ, ਕੋਈ ਘੱਟ ਨਹੀਂ ਹੈਗਾ ਕੱਪੜਾ। ਸੇਮ ਬਹੁਤ ਸੋਹਣਾ ਦੁਪੱਟਾ ਇਹਦਾ, ਰਖੜੀ ਵਾਸਤੇ ਦੇਣ ਵਾਸਤੇ ਬਹੁਤ ਸੋਹਣੇ ਸੂਟ ਹੈ ਤੇ ਬਹੁਤ ਹੀ ਲੈਸ ਪ੍ਰਾਈਸ ਤੇ ਹੈ ਜੀ। ਪਹਿਲਾਂ ਆਪਾਂ ਇਹ ਵੇਚਿਆ ਗਿਆਰਾਂ ਗਿਆਰਾਂ ਸੌ ਦਾ ਸੂਟ ਜੀ, ਹੁਣ ਇਹ ਇੱਕ ਸੂਟ ਲਓਗੇ ਤਾਂ ਤੁਸੀਂ ਹਜ਼ਾਰ ਦਾ, ਦੋ ਸੂਟ ਲਓਗੇ ਤਾਂ ਉੱਨੀ ਸੌ ਦੇ ਪੈ ਜਾਣਗੇ ਜੀ ਤੁਹਾਨੂੰ। ਤੇ ਆਪਣਾ ਬਹੁਤ ਆਪਣਾ ਸਕਰੀਨ ਦੇ ਉੱਪਰ ਨਾ ਹੀ ਨੰਬਰ ਚੱਲ ਰਿਹਾ WhatsApp number, ਤੁਸੀਂ ਉੱਥੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਜਿਹੜੇ ਵੀ ਭੈਣ ਭਰਾ ਸਾਨੂੰ ਦੇਖ ਰਹੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ।